ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਹਲਾ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਅੰਮ੍ਰਿਤਸਰ ਆ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਜ ਸੱਤ ਨਗ ਦਿਖਾਵਾਂਗੇ। ਆਹ ਵਾਲੇ ਬੱਕਰੀਆਂ ਦੇ ਪੱਠਾਂ ਪੁੱਠਾਂ ਦੇ ਪਠੋਰੇ ਆ ਬਾਈ ਦੇ ਕੋਲ ਤੇ ਇੱਕ ਵਹਿੜ ਦਿਖਾਵਾਂਗੇ ਤੋਕੜ ਗੱਭਣ। ਤੇ ਆਪਾਂ ਪਹੁੰਚੇ ਆ ਬਾਈ ਬਖਸ਼ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਸ਼ੁਕਰ ਹੈ ਜੀ।
ਚਲੋ ਸ਼ੁਕਰ ਹੀ ਚਾਹੀਦਾ ਵਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਗੁਰਬਖਸ਼ ਹੈ ਜੀ, ਪਿੰਡ ਮੇਰਾ ਮਾਲ, ਰਾਮਤੀਰਥ ਰੋਡ, ਅੰਮ੍ਰਿਤਸਰ।
ਅੱਛਾ ਜੀ।
ਨੇੜੇ ਗੁਰੂ ਨਾਨਕ ਯੂਨੀਵਰਸਿਟੀ, ਖਾਲਸਾ ਕਾਲਜ ਬਿਲਕੁਲ ਨੇੜੇ ਹੈ, 2 ਕਿਲੋਮੀਟਰ ਸ਼ਹਿਰ 'ਚ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ, ਆਪਣਾ ਫੋਨ ਨੰਬਰ ਬੋਲ ਦਿਓ।
80544 49760।
ਠੀਕ ਹੈ, ਠੀਕ ਹੈ ਜੀ। ਤੇ ਪਹਿਲਾਂ ਉਹ ਜਾਨਵਰ ਦਿਖਾਈਏ ਕਿ ਆਹ ਵੈੜ ਦਿਖਾ ਲਈਏ ਪਹਿਲਾਂ?
ਬੈਠ ਵਿਖਾ ਲਓ ਭਾਵੇਂ ਉਹ ਵਿਖਾ ਲਓ।
ਠੀਕ ਹੈ, ਦੱਸਿਓ ਬਾਈ ਆ ਵੈੜ ਦੇ ਬਾਰੇ।
ਇਹ ਭਾਜੀ ਦੂਜਾ ਸੂਆ ਸੂਈ ਆ, ਹੁਣ ਗਾਂ ਤੀਜੇ ਸੂਣੀ ਆ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਤੇ ਸੱਜਰ ਭਾਜੀ 16 ਲੀਟਰ ਦੁੱਧ ਦਿੰਦੀ ਹੈ।
ਅੱਛਾ ਜੀ।
ਹਾਂਜੀ, ਇਸ ਵਕਤ 4.5 ਲੀਟਰ ਦੁੱਧ ਹੋਣਾ ਦੋਵਾਂ ਟਾਈਮਾਂ ਤੋਂ।
ਠੀਕ ਹੈ।
ਸੱਤਵਾਂ ਮਹੀਨਾ ਸ਼ੁਰੂ ਹੋ ਗਿਆ ਭਾਜੀ।
ਅੱਛਾ ਜੀ, ਇਹ ਖੋਲੋ ਬਾਈ ਜੀ ਨੂੰ, ਖੋਲ ਕੇ ਵਿਖਾਈਏ ਫਿਰ।
ਹਾਂਜੀ।
ਲਓ ਬਾਈ ਜੀ, 7 ਮਹੀਨਿਆਂ ਦੀ ਚੈੱਕ ਪਾਸ ਆ ਤੇ 4 ਲੀਟਰ ਜਿਹੜਾ ਦੁੱਧ ਦਿੰਦੀ ਆ, ਦੋਵੇਂ ਟਾਈਮ ਮਿਲਦੀ ਆ। ਤੇ ਕੱਦ ਕਾਠ ਬਹੁਤ ਹੀ ਤਕੜਾ ਵਾ ਵੈੜ ਦਾ। ਇਹ ਵੀ ਬਾਈ ਕ੍ਰੋਸ ਵਿੱਚ ਆ ਤੇ ਕਰੋ ਫੇਸ ਕੁਆਲਿਟੀ ਚੈੱਕ। ਤੇ ਬਾਈ ਉਹਨਾਂ ਦੇ ਘਰ ਦੀ ਵਹਿੜ ਆ ਘਰੇਲੂ, ਅੱਜ ਤੁਹਾਨੂੰ ਦਿਖਾਉਣ ਲੱਗੇ ਆਪਾਂ।
ਕੋਈ ਨਹੀਂ, ਸਿਰਫ 2 ਮਿੰਟ,
ਕਰੋ ਜੀ ਚੈੱਕ, ਲਾਗੇ ਤੋਂ ਤੁਸੀਂ ਥਣ ਭਾਂਡਾ ਚੈੱਕ ਕਰ ਸਕਦੇ ਜੇ।
2 ਮਿੰਟ ਭਾਜੀ, ਕੋਈ ਨਹੀਂ।
ਤੇ ਸੱਜਰ ਨੇ 16 17 ਜਿਹੜਾ ਲੀਟਰ ਦੁੱਧ ਚਵਾਇਆ ਵਾ ਤੇ ਤੀਜੇ ਸੂਬੇ ਨੂੰ ਗਾਂ ਗੱਭਣ ਆ। ਤੇ ਕਰੋ ਫੇਸ ਕੁਆਲਿਟੀ ਚੈੱਕ ਤੁਸੀਂ।
ਲਾਂਦੀ ਭਾਜੀ।
ਤੇ ਲਾਗੇ ਤੋਂ ਥਣਾਂ ਦਾ ਸਾਈਜ਼ ਵੀ ਚੈੱਕ ਕਰਾਉਂਦੇ ਤੁਹਾਨੂੰ।
ਲੈ
ਠੀਕ ਹੈ ਬਾਈ, ਬੰਨ੍ਹ ਦੇ ਉੱਥੇ। ਬਾਈ ਇੱਕੋ ਵੈੜ ਵੇਚਣੀ?
ਇੱਕੋ ਇੱਕੋ ਹੀ ਭਾਜੀ।
ਠੀਕ ਹੈ, ਠੀਕ ਹੈ ਜੀ। ਇਹਦਾ ਬਾਈ ਮੁੱਲ ਕੀ ਕਰਨਾ ਫਿਰ?
ਮੁੱਲ ਭਾਜੀ 32,000, 30,000 ਦੀ ਦੇ ਦਾਂਗੇ ਭਾਜੀ।
ਅੱਛਾ ਜੀ। ਕਰ ਦਈਏ ਮਾਨਤਾਨ ਮੈਂ ਤੇ ਨਾ।
ਚਲੋ ਕੋਈ ਭੈਣ ਭਰਾ ਫੋਨ ਕਰੇ, ਕਰ ਦਾਂਗੇ ਮਾਨਤਾਨ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਕੀ ਮੌਕੇ ਤੇ ਬਾਈ ਕਹਿੰਦਾ ਕਿ ਮਾਨਤਾਨ ਕਰ ਦਾਂਗੇ। ਤੇ ਆ ਜਾਓ ਆਪਾਂ ਤਾਂ।
ਬਾਕੀ ਭਾਜੀ ਕੱਦ ਕਾਠ ਵੇਖੋ ਐਡੀ ਕਰੇ ਜਰਾ,
ਲਓ ਬਾਈ ਜੀ, ਕੱਦ ਕਾਠ 'ਚ ਕੋਈ ਸ਼ੱਕ ਨਹੀਂ ਤੇ ਕੱਦ ਬਾਈ ਦਾ ਵੀ ਬਹੁਤ ਤਕੜਾ ਵਾ ਤੇ ਵਹਿੜ ਦਾ ਵੀ ਬਹੁਤ ਤਕੜਾ ਵਾ।
ਤੇ ਕੋਈ ਲੱਸੀ ਨਹੀਂ ਜੇ ਵੇਖ ਲਓ,
ਤੇ ਆ ਜਾਓ ਹੁਣ ਆਪਾਂ ਤੁਹਾਨੂੰ ਆਹ ਜਾਨਵਰ ਦਿਖਾਉਂਦੇ ਆ। ਬਾਈ ਨੂੰ ਬਾਹਰ ਕੱਢ ਲਈਏ ਕਿ ਇੱਥੇ ਦੱਸੀ ਜਾਈਏ?
ਜਿਸ ਤਰ੍ਹਾਂ ਮਰਜ਼ੀ। ਇੱਕ ਮਿੰਟ ਭਾਜੀ। ਹਾਂ,
ਹਾਂਜੀ,
ਜਿਸ ਤਰ੍ਹਾਂ ਮਰਜ਼ੀ ਹੈ।
ਠੀਕ ਹੈ ਜੀ। ਲਓ ਬਾਈ ਜੀ, ਆਹ ਵਾਲੀ ਫੀਮੇਲ ਆ ਗਈ ਜੇ। ਇਹ ਬਾਈ ਗੱਭਣ ਆ ਕਿ ਕਿੱਦਾਂ ਜੇ?
ਇਹ ਨਹੀਂ ਭਾਜੀ ਗੱਭਣ, ਦੂਸਰੀ ਕ੍ਰਾਸ ਹੋਈ ਆ।
ਅੱਛਾ ਜੀ।
ਹਾਂਜੀ, ਆ ਇਹਦਾ ਹੀ ਬੱਚਾ ਨਾਲ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਆਹ ਵਾਲਾ ਇਹਦਾ ਜੇ ਪਠੋਰਾ, ਕਿੰਨੇ ਕੁ ਮਹੀਨੇ ਦਾ ਹੋਊਗਾ?
ਇਹ ਭਾਜੀ ਸਿਰਫ 2 ਮਹੀਨਿਆਂ ਦਾ ਨਹੀਂ ਇਹ ਪੂਰਾ ਆਇਆ, ਤੇ ਵੇਖੋ ਕੱਦ ਕਾਠ ਮਾਂ ਦੇ ਬੱਚੇ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਨਸਲ ਇਹਦੀ ਜੇ ਪੁੱਛੀਏ ਤੇ ਕਿਹੜੀ ਜੇ?
ਇਹ ਬੀਟਲ ਚ ਆਉਂਦੇ ਜੀ ਕ੍ਰਾਸ ਚ, ਅੰਮ੍ਰਿਤਸਰੀ ਬੀਟਲ ਹੈ ਮਤਲਬ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਠੀਕ ਹੈ। ਲਓ ਬਾਈ ਜੀ, ਬੀਟਲ ਦੇ ਵਿੱਚ ਆ ਗਈ ਜੇ। ਤੇ ਜਿਹੜੇ ਵੀਰ ਭਰਾ ਸ਼ੌਕੀਨ ਆ ਇਹ ਰੱਖਣ ਦੇ, ਤੇ ਉਹ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ।
ਦੁੱਧ 2.5 ਕਿਲੋ ਭਾਜੀ।
ਤੇ ਮੁੱਲ ਬਾਈ ਦੱਸਣਾ ਇਹਨਾਂ ਦਾ ਕਿ ਜਾਂ ਫੋਨ ਤੇ ਕਰਨਾ ਜੀ?
ਮੁੱਲ ਦੱਸ ਦਿੰਦੇ ਆ ਜੀ।
ਅੱਛਾ ਜੀ।
ਬਾਈ ਦੱਸੀ ਫਿਰ ਆਹ ਤਾਂ ਜਿਹੜੀ ਆਪਾਂ ਬਾਹਰ ਦਿਖਾਈ, ਇਹਦਾ ਮੁੱਲ ਕੀ ਕਰਨਾ ਜੀ?
ਭਾਜੀ 22,000 ਰੁਪਈਆ ਜੇ, ਦੁੱਧ 2 ਕਿਲੋ 2.5 3 ਦਿੰਦੀ ਹੈ ਸੱਜਰ, ਹੁਣ 2 ਕਿਲੋ ਦੁੱਧ ਹੈਗਾ ਦੋਵਾਂ ਟਾਈਮਾਂ ਦਾ।
ਅੱਛਾ ਜੀ, ਲਓ ਬਾਈ ਜੀ, ਦੁੱਧ ਵੀ ਦਿੰਦੀ ਜੇ 2 ਲੀਟਰ ਤੇ ਨਾਲ ਇਹਦੇ ਪਠੋਰਾ ਵਾ।
ਹਾਂਜੀ,
ਤੇ ਮੁੱਲ ਕਿੰਨਾ ਦੱਸਿਆ
22,000 ਭਾਜੀ।
ਤੇ ਕਿੰਨੇ ਕੁ ਦੀ ਦੇ ਦੇਣੀ ਇਹ?
ਮਾਨ ਤਾਨ ਕਰ ਦਾਂਗੇ, ਫੋਨ ਕਰੇ ਕੋਈ।
ਲਓ ਬਾਈ ਜੀ, ਬਾਕੀ ਬਾਈ ਕਹਿੰਦਾ ਕਿ ਮਾਨ ਤਾਨ ਕਰ ਦਾਂਗੇ। ਤੇ ਬੀਟਲ ਜਿਹੜੀ ਨਸਲ ਹੈ ਇਹਨਾਂ ਦੀ, ਤੇ ਇਹ ਵੀ ਆਪਾਂ ਪਹਿਲੀ ਵੀਡੀਓ ਲੱਗੇ ਆ ਬਣਾਉਣ ਤੇ ਸਾਨੂੰ ਵੀ ਜਾਣਕਾਰੀ ਇਹਨਾਂ ਬਾਰੇ ਘੱਟ ਜੇ, ਤੇ ਜਿਹੜੇ ਵੀਰ ਭਰਾਵਾਂ ਨੂੰ ਇਹਨਾਂ ਦੀ ਪਛਾਣ ਆ। ਤੇ ਆਹ ਬਾਈ ਦੱਸਿਓ।
ਇਹ ਜੀ ਪਹਿਲਾ ਸੂਆ ਪੱਠ, ਦੋ ਬੱਚੇ ਇਹਦੇ ਵੀ ਜੀ।
ਅੱਛਾ ਜੀ, ਕੱਢਿਓ ਜਵਾਕ ਇਹਦੇ ਬਾਹਰ।
ਹਾਂਜੀ, ਚੱਲ।
ਲਓ ਬਾਈ ਜੀ, ਇਹ ਵੀ ਪਹਿਲਾ ਸੂਆ ਸੂਈ ਆ।
ਚੱਲ।
ਤੇ ਬਾਈ ਦੋਵੇਂ ਜਵਾਕ ਇਹਦੇ ਆ?
ਹਾਂਜੀ।
ਦੋਵੇਂ ਜਵਾਕ ਇਹਦੇ?
ਹਾਂਜੀ, ਦੋਵੇਂ ਇਹਦੇ ਆ ਜੀ।
ਠੀਕ ਹੈ, ਠੀਕ ਹੈ। ਇਹ ਦੋਵੇਂ ਪਠੋਰੇ ਕਿ ਕਿੱਦਾਂ ਜੇ?
ਇਹ ਪੱਠ ਪਠੋਰਾ ਵਾ ਜੀ, ਵੇਖੋ ਪਠੋਰਾ ਵੀ। ਇਹ 3 ਕੁ ਮਹੀਨੇ ਹੋਏ ਆ ਸੂਈ ਨੂੰ ਤੇ ਗਾਂ ਬਣੀ ਆ ਜੀ।
ਅੱਛਾ ਜੀ, ਲਓ ਬਾਈ ਜੀ, ਗਾਂ ਇਹ ਬਣੀ ਵੀ ਆ ਤੇ ਆਹ ਦੋਵੇਂ ਜਵਾਕ ਜਿਹੜੇ ਇਹਨੇ ਦਿੱਤੇ ਆ, ਦੋ ਹੀ ਦਿੰਦੀ ਹਰ ਵਾਰੀ?
ਜੀ, ਤਿੰਨ ਵੀ ਦੇ ਦਿੰਦੀ ਹੈ।
ਲਓ ਬਾਈ ਜੀ, ਤਿੰਨ ਵੀ ਬਾਈ ਕਹਿੰਦਾ ਕਿ ਜਵਾਕ ਦੇ ਦਿੰਦੀਆਂ ਵਾ। ਤੇ ਇਹ ਵੀ ਘਰ ਦੀਆਂ ਹੀ ਆਪਣੀਆਂ?
ਹਾਂਜੀ।
ਇਹ ਵੀ ਘਰ ਦੀਆਂ ਹੀ ਆ ਬੱਕਰੀਆਂ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਈ ਦੇ ਇਹ ਵੀ ਘਰ ਦੀਆਂ ਸ਼ੌਂਕ ਨਾਲ ਰੱਖੀਆਂ ਸੀ ਤੇ ਬਾਈ ਕਹਿੰਦਾ ਕਿ ਚਲੋ ਕੋਈ ਮਜਬੂਰੀ ਕਾਰਨ ਸਾਨੂੰ ਵੇਚਣੀਆਂ ਪੈ ਰਹੀਆਂ ਵਾ। ਤੇ ਇਹਦਾ ਮੁੱਲ ਬਾਈ ਫਿਰ?
ਇਹਦਾ ਵੀ ਭਾਜੀ 22,000 ਰੁਪਈਆ, ਮਾਨਤਾਨ ਕਰ ਦਾਂਗੇ।
ਅੱਛਾ ਜੀ,
ਹਾਂਜੀ, ਪਿੱਛੇ ਵੇਖੋ ਪਠੋਰਾ ਵੀ ਕਿੱਡਾ ਤਗੜਾ ਹੋ ਗਿਆ ਵਾ, ਗਾਂ ਫੇਰ ਬਣੀ ਆ ਜੀ।
ਠੀਕ ਹੈ। ਲਓ ਬਾਈ ਜੀ, ਇੱਕ ਪਠੋਰਾ ਤੇ ਇੱਕ ਪੱਠ ਜੇ, ਛੋਟੀ ਪੱਠ ਆ।
ਹਾਂਜੀ।
ਠੀਕ ਹੈ। ਲਓ ਬਾਈ ਜੀ, ਛੋਟੀ ਜਿਹੜੀ ਪੱਠ ਜਿਹੜਾ ਉਹਦਾ ਦੂਜਾ ਉਹ ਪਠੋਰਾ ਜੇ। ਤੇ ਇਹਨਾਂ ਬਾਰੇ ਸਾਨੂੰ ਜਾਣਕਾਰੀ ਥੋੜ੍ਹੀ ਘੱਟ ਆ, ਜਿਹੜੇ ਵੀਰ ਭਰਾ ਜਾਣਕਾਰੀ ਰੱਖਦੇ ਆ ਆਪਣੀ ਸਮਝ ਨਾਲ ਵੇਖ ਸਕਦੇ ਆ ਤੇ ਜਾਂ ਬਾਈ ਕੋਲੋਂ ਜਾਣਕਾਰੀ ਤੁਸੀਂ ਲੈ ਸਕਦੇ ਜੇ, ਕਿਉਂਕਿ ਆਪਾਂ ਇਹ ਪਹਿਲੀ ਵੀਡੀਓ ਲੱਗੇ ਇਹਨਾਂ ਦੀ ਬਣਾਉਣ ਤੇ ਆਪਾਂ ਨਾ ਰੱਖੀਆਂ ਤੇ ਨਾ ਆਪਾਂ ਨੂੰ ਪਤਾ।
ਭਾਜੀ ਇਹਦੀ ਧਰਮ ਰਾ ਦੀ।
ਵੈੜਦੀਆਂ ਮਰਾ ਦਿਓ, ਕੋਈ ਗੱਲ ਨਹੀਂ।
ਹਾਂਜੀ। ਹਾਂ, ਤੁਸੀਂ ਇੱਧਰ ਕਰੋ।
ਲਓ ਬਾਈ ਜੀ, ਆਪਾਂ ਤੁਹਾਨੂੰ ਜਿਹੜੀ ਵਹਿੜ ਦਿਖਾਈ ਉਹਦਾ ਚਵਾ ਤੇ ਪਸਮਾ ਦਿਖਾਉਂਦੇ ਆ। 7 ਮਹੀਨਿਆਂ ਦੀ ਚੈੱਕ ਪਾਸ ਉਹ।
ਰੋਕ ਲਾ ਮਾੜੀ ਜਿਹੀ।
ਲਓ ਬਾਈ, ਪਹਾੜੇ ਤੇ ਮਿਲਦੀ ਜੇ ਦੋਵੇਂ ਟਾਈਮ ਤੇ। ਆ ਜਾਓ, ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਹੀ ਇਹਦਾ ਪਸਮਾ ਤੇ ਚਵਾ ਤੇ ਵੰਗਾ ਬਾਈ ਲਾ ਰਿਹਾ ਵਾ।
ਲੱਤ ਲੁੱਤ ਨਹੀਂ ਹੁੰਦਾ ਮਾਰਦੀ ਭਾਜੀ।
ਅੱਛਾ ਜੀ,
ਅੱਛਾ, ਇੱਧਰ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ ਪਸਮਾ ਇਹਦਾ। ਲਓ ਬਾਈ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਧਾਰਾਂ ਅਗਲੇ ਥਣਾਂ ਦੀਆਂ। ਲਓ ਬਾਈ ਜੀ, ਅਗਲੇ ਥਣਾਂ ਦੀ ਚਵਾਈ ਜੇ ਚੈੱਕ ਕਰ ਸਕਦੇ, ਐਨ ਗੋਲ ਧਾਰਾਂ ਤੇ ਪੋਲੀਆਂ ਧਾਰਾਂ ਵਾ। ਤੇ ਬਾਈ ਮਗਰਲੇ ਥਣਾਂ ਦੀਆਂ ਮਾਰਦੇ।
ਲਓ ਬਈ, ਆਹ ਵਾਲੀਆਂ ਮਗਰਲੇ ਥਣਾਂ ਦੀ ਜੇ ਚਵਾਈ ਕਰੋ ਚੈੱਕ, ਇਹ ਵੀ ਗੋਲ ਧਾਰਾਂ ਤੇ ਬਿਲਕੁਲ ਮੋਟੀਆਂ ਧਾਰਾਂ ਵਾ। ਤੇ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਆ, ਬਾਈ ਨਾਲ ਕਰੋ ਕੰਟੈਕਟ। ਤੇ 4 ਲੀਟਰ ਜਿਹੜਾ ਇਸ ਟਾਈਮ ਕੋਲ ਦੁੱਧ ਤਿਆਰ ਆ ਤੇ ਦੋਵੇਂ ਟਾਈਮ ਮਿਲਦੀ ਆ ਤੇ 7 ਮਹੀਨਿਆਂ ਦੀ ਚੈੱਕ ਪਾਸ ਆ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।